ਮਾਟੀ ਕੋ ਪੁੱਤਰਾ ਕੈਸੇ ਨਚਤ ਹੈ ਦੇਖੇ ਦੇਖੇ ਸੁਨੇ ਬੋਲੇ ਦੌਰਿਓ ਫਿਰਤ ਹੈ ਰਉ ਜਬ ਕਛ ਪਾਵੈ ਤਬ ਗਰਬ ਕਰਤ ਹੈ ਮਾਇਆ ਗਈ ਤਬ ਰੋਵਨ ਲਗਤ ਹੈ ਮਨ ਬਚੇ ਕਰਮ ਰਸ ਕਸੇ ਲੁਬਾਨਾ ਬਿਨ ਸ ਗਿਆ ਜਾਏ ਕਹਉ ਸੁਮਾਨਾ ਕਹਿਰਵਦਾਸ ਬਾਜੀ ਜਗ ਪਾਈ ਵਾਜੀ ਗਰ ਸੋ ਮੋਹੇ ਪ੍ਰੀਤ ਬਨਾਈ ਤਨਤਨ ਸਾਹਿਬ ਜਗਤguru ਸਤੁਰਬਿਦਾਸ ਜੀ ਮਹਾਰਾਜ ਪੰਜਾ ਤੱਤਾ ਤੋਂ ਬਣੇ ਹੋਏ ਇਸ ਜੀਵ ਨੂੰ ਸਿਰਜਨਹਾਰ ਪਰਮਾਤਮਾ ਨਾਲ ਸੱਚੀ ਪ੍ਰੀਤੀ ਕਰਕੇ ਅਮੋਲਕ ਜੀਵਾਂ ਸਫਲ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ ਮਾਟੀ ਕੋ ਪੁੱਤਰਾ ਕੈਸੇ ਨਚਤ ਹੈ ਦੇਖੇ ਦੇਖੇ ਸੁਨੇ ਬੋਲੇ ਦੌਰਿਓ ਫਿਰਤ ਹੈ ਮਾਟੀ ਕੋ ਪੁੱਤਰਾ ਕੈਸੇ ਨਚਤ ਹੈ ਦੇਖੇ ਦੇਖੇ ਸੁਨੇ ਬੋਲੇ ਦੌਰਿਓ ਫਿਰਤ ਹੈ ਇਹ ਜੀਵ ਜਿਸ ਤਸਿਸ ਪੰਜ ਤਤਾਂ ਦਾ ਬਣਿਆ ਹੋਇਆ ਹੈ ਇਹ ਜੀ ਮਿੱਟੀ ਦਾ ਪਤਲਾ ਹੈ ਔਰ ਇਹ ਜੀ ਅਦੁੱਲਮ ਨੂੰ ਜਨਮ ਪ੍ਰਾਪਤ ਕਰਕੇ ਸੰਸਾਰ ਵਿੱਚ ਆਉਣ ਦੇ ਮੂਲ ਮਨੋਰਥ ਪ੍ਰਭੂ ਦੇ ਸਿਮਰਨ ਨੂੰ ਛੱਡ ਕੇ ਮਾਇਆ ਪਿੱਛੇ ਨੱਠਾ ਫਿਰਦਾ ਹੈ ਨੱਚਦਾ ਫਿਰਦਾ ਹੈ ਇਹ ਮਾਇਆ ਵੱਲ ਦੇਖ-ਦੇਖ ਕੇ ਮਾਇਆ ਬਾਰੇ ਸੁਣ-ਸੁਣ ਕੇ ਕੇਵਲ ਮਾਇਆ ਦੇ ਪਿੱਛੇ ਹੀ ਦੌੜਾ ਫਿਰਦਾ ਹੈ ਪਾਵੇ ਸਾਰਾ ਸਮਾਂ ਸੰਸਾਰ ਦੀ ਮਾਇਆ ਇਕੱਠੀ ਕਰਨ ਵਿੱਚ ਹੀ ਬਤੀਤ ਕਰਿਆ ਹੈ ਜਦ ਕਛ ਪਾਵੇ ਤਬ ਗਰਭ ਕਰਤ ਹੈ ਮਾਇਆ ਗਈ ਤਬ ਰੋਵਨ ਲਗਤ ਹੈ ਜਦ ਕਛ ਪਾਵੇ ਤਬ ਗਰਭ ਕਰਤ ਹੈ ਜਿਸ ਵੇਲੇ ਜੀਵ ਕੁਝ ਪ੍ਰਾਪਤ ਕਰ ਲੈਂਦਾ ਮਾਇਆ ਦੇ ਪਾਸ ਆ ਜਾਂਦੀ ਤਾਂ ਇਹ ਹੰਕਾਰ ਕਰਨ ਲੱਗ ਪੈਂਦਾ ਕਿ ਮੇਰੇ ਵਰਗਾ ਹੋਰ ਇਸ ਸੰਸਾਰ 'ਚ ਕੋਈ ਨਹੀਂ ਹੈ। ਮਾਇਆ ਗਈ ਤਬ ਰੋਣ ਲੱਗਦਾ ਹੈ। ਜਿਸ ਵੇਲੇ ਮਾਇਆ ਚਲੀ ਜਾਂਦੀ ਹੈ ਫਿਰ ਇਹ ਰੋਣ ਲੱਗ ਪੈਂਦਾ ਹੈ। ਕਹਿੰਦਾ ਹੈ ਮੈਂ ਤੈਨੂੰ ਟਿਆ ਗਿਆ ਮੇਰੇ ਪਾਸ ਕੱਖ ਨਹੀਂ ਰਿਹਾ। ਪਾਵੇ ਜੀ ਮਾਇਆ ਨੂੰ ਹੀ ਸੰਸਾਰ ਵਿੱਚ ਸਭ ਕੁਝ ਸਮਝ ਆਇਆ ਹੈ ਮਨ ਬਚੈ ਕਰਮ ਰਸ ਕਸੈ ਲੁਬਾਨਾ ਬੇਨਸਾ ਗਿਆ ਜਾਏ ਕਹੂੰ ਸੁਮਾਨਾ ਇਹ ਜੀਵ ਸੰਸਾਰ ਦੀ ਮਾਇਆ ਵਿੱਚ ਇਨਾ ਖਚਤ ਹੈ ਮਨ ਵਿੱਚ ਵੀ ਕੇਵਲ ਮਾਇਆ ਬਾਰੇ ਹੀ ਸੋਚਦਾ ਹੈ ਬਚਨ ਵੀ ਕੇਵਲ ਮਾਇਆ ਸੰਬੰਧੀ ਹੀ ਕਰਦਾ ਹੈ ਕਰਮ ਵੀ ਕੇਵਲ ਮਾਇਆ ਦੀ ਪ੍ਰਾਪਤੀ ਲਈ ਕਰਦਾ ਹੈ ਮਨ ਬਚ ਕਰਮ ਰਸ ਕਸੇ ਲਪਾਨਾ ਇਹ ਜੀ ਮਨ ਕਰਕੇ ਬਚਨ ਕਰਕੇ ਕਰਮ ਕਰਕੇ ਸੰਸਾਰ ਦੇ ਰੱਸਾ ਕਸਾਂ ਵਿੱਚ ਲਵਾਏ ਮਨ ਹੋਇਆ ਹੈ ਪਰ ਇਸ ਨੂੰ ਇਹ ਨਹੀਂ ਪਤਾ ਜਿਸ ਵੇਲੇ ਇਸ ਨੇ ਆਪਣਾ ਸੀ ਤਿਆਗ ਦੇਣਾ ਉਸ ਸਮੇਂ ਅੰਤ ਸੰਸਾਰੀ ਪਦਾਰਥ ਸਿਰ ਨਾਲ ਕੋਈ ਵੀ ਨਹੀਂ ਜਾਣੇ ਪਾਵਨ ਸਮੇਂ ਦੇ ਨਾਲ ਕੋਈ ਵੀ ਨਹੀਂ ਜਾਂਦਾ ਬਿਨਸ ਗਿਆ ਜਾਏ ਕਹੂ ਸਮਾਨਾ ਪਤਾ ਨਹੀਂ ਇਸ ਨੇ ਫੇ ਮਰਨ ਤੋਂ ਬਾਅਦ ਕਿਹੜੀ ਜੁਨ ਵਿੱਚ ਜਾ ਕੇ ਸਮੋਣਾ ਹੈ ਕਹਿਰਵਦਾਸ ਬਾਜੀ ਜਗ ਪਾਈ ਬਾਜੀ ਗਰ ਸੋ ਮੋਹੇ ਪ੍ਰੀਤ ਬਨਾਈ ਤਉ ਰਵਿਦਾਸ ਮਹਾਰਾਜ ਜੀ ਉਚਾਰਨ ਕਰਦੇ ਹਨ ਕਿ ਅਰਵਦਾਸ ਬਾਜੀ ਜਗ ਪਾਈ ਕਿ ਪ੍ਰਮਾਤਮਾ ਬਾਜੀਗਰ ਨੇ ਸੰਸਾਰ ਦੀ ਬਾਜੀ ਪੁਾਈ ਹੈ ਉਹ ਜਿਵੇਂ ਚਾਹੁੰਦਾ ਹੈ ਸੰਸਾਰ ਵਿੱਚ ਜੀਵਾਂ ਤੋਂ ਕਰਾਉਂਦਾ ਹੈ ਜਿਵੇਂ ਬਾਜੀਗਰ ਜਿਵੇਂ ਆਪਣੇ ਪਾਤਰਾਂ ਨੂੰ ਚਾਹੁੰਦਾ ਹੈ ਨਚਾਉਂਦਾ ਹੈ ਇਸੇ ਪ੍ਰਕਾਰ ਪ੍ਰਮਾਤਮਾ ਬਾਜੀਗਰ ਨੇ ਸੰਸਾਰ ਦੀ ਬਾਜੀ ਪੁਾਈ ਹੈ ਬਾਜੀਗਰ ਸੋ ਮੋਹਿ ਪ੍ਰੀਤ ਬਣਾਈ ਸਤਿਗੁਰੂ ਜੀ ਫਰਮਾਉਂਦੇ ਸਰਜਣਹਾਰ ਬਾਜੀਗਰ ਪਰਮਾਤਮਾ ਨਾਲ ਮੈਨੂੰ ਪ੍ਰੀਤ ਬਣਾਈ ਹੈ ਔਰ ਜਿਹੜਾ ਜੀਵ ਇਸ ਅਮੋਲਕ ਜਨਮ ਵਿੱਚ ਆ ਕੇ ਬਾਜੀਗਰ ਪ੍ਰਭੂ ਨਾਲ ਸੱਚੀ ਪ੍ਰੀਤੀ ਕਰਦਾ ਹੈ ਉਹ ਮਾਇਆ ਦੇ ਪ੍ਰਭਾਵ ਤੋਂ ਮੁਕਤ ਹੋ ਜਾਂਦਾ ਹੈ ਜਿਵੇਂ ਸਤਿਗੁਰੂ ਕਬੀਰ ਸਾਹਿਬ ਮਹਾਰਾਜੀ ਫਰਮਾਉਂਦੇ ਹਨ ਬਾਜੀਗਰ ਡੰਕ ਬਜਾਈ ਸਭ ਖਲਕ ਤਮਾਸੇ ਆਈ ਪਰਮਾਤਮਾ ਰੂਪੀ ਬਾਜੀਗਰ ਨੇ ਐਸੀ ਡੁਗਡੂ ਕੀ ਵਿਜਾਈ ਹੈ ਸਾਰੀ ਖਲਕਤ ਸਾਰੀ ਕਾਇਨਾਤ ਉਸ ਦੇ ਇਸ਼ਾਰੇ ਤੇ ਨਚ ਰਹੀ ਹੈ ਤਮਾਸ਼ਾ ਕਰ ਰਹੀ ਹੈ ਪਾਵਿ ਸੰਸਾਰ ਵਿੱਚ ਜੋ ਵੀ ਕੁਝ ਹੁੰਦਾ ਹੈ ਸ੍ਰੀਨハਰ ਪ੍ਰਭੂ ਦੀ ਆਗਿਆ ਅਨੁਸਾਰ ਹੀ ਹੁੰਦਾ ਹੈ ਉਸ ਦੇ ਹੁਕਮ ਅਨੁਸਾਰ ਹੀ ਸਭ ਕੁਝ ਹੁੰਦਾ ਹੈ ਇਸ ਲਈ ਜੀਵ ਨੂੰ ਉਸ ਪ੍ਰਭੂ ਨਾਲ ਸੱਚੀ ਪੇਤੀ ਕਰਕੇ ਆਪਣਾ ਮੁਰਗ ਜੀਵਨ ਸਫਲ ਕਰਨਾ ਚਾਹੀਦਾ ਹੈ ਜੈ ਗੁਰਦੇਵ